ਧੋਖਾਧੜੀ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ ਤੇ ਕਈ ਵਾਰ ਅਣਸੁਖਾਵੀਆਂ ਘਟਨਾਵਾਂ ਦਾ ਸ਼ਿਕਾਰ ਵੀ ਹੋਣਾ ਪੈ ਜਾਂਦਾ ਹੈ। ਤਾਂ ਅਜਿਹਾ ਹੀ ਇੱਕ ਮਾਮਲਾ ਹੁਣ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਹੁਸ਼ਿਆਰਪੁਰ ਦੇ ਨੌਜਵਾਨ ਸਾਹਿਬ ਸਿੰਘ ਦਾ ਗੁਆਟੇਮਾਲਾ ਦੇ ਵਿੱਚ ਕਤਲ ਕਰ ਦਿੱਤਾ ਗਿਆ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਡੌਂਕਰਾਂ ਦੇ ਵੱਲੋਂ ਕਤਲ ਜਿਹੜਾ ਉਹ ਕਰ ਦਿੱਤਾ ਗਿਆ ਹੈ। ਪਰਿਵਾਰ ਦੇ ਕੋਲੋਂ ਪੈਸੇ ਜਿਹੜਾ ਨੇ ਉਹ ਮੰਗੇ ਜਾ ਰਹੇ ਸੀ। ਤਾਂ ਇਹ ਸਭ ਦੇ ਦਰਮਿਆਨ ਸਾਹਿਬ ਸਿੰਘ ਜੋ 21 ਸਾਲਾਂ ਦਾ ਨੌਜਵਾਨ ਹੈ, ਉਸ ਦੀ ਕੁੱਟਮਾਰ ਦੀ ਵੀਡੀਓ ਬਣਾ ਕੇ ਵੀ ਪਰਿਵਾਰ ਨੂੰ ਜਿਹੜਾ ਹੈ ਇਹਨਾਂ ਏਜੰਟਾਂ ਦੇ ਵੱਲੋਂ ਭੇਜੀ ਗਈ ਤੇ ਉਸ ਤੋਂ ਬਾਅਦ ਜਦੋਂ ਪਰਿਵਾਰ ਦੇ ਵੱਲੋਂ ਪੈਸੇ ਜਿਹੜਾ ਹੈ ਉਹ ਨਹੀਂ ਦਿੱਤੇ ਗਏ ਤਾਂ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ 2024 ਦੇ ਵਿੱਚ ਏਜੰਟ ਦੇ ਵੱਲੋਂ ਪਰਿਵਾਰ ਨੂੰ ਇਹ ਭਰੋਸਾ ਦਿਵਾਇਆ ਗਿਆ ਸੀ ਕਿ 45 ਲੱਖ ਰੁਪਏ ਦੇ ਵਿੱਚ ਉਹ ਸਾਹਿਬ ਸਿੰਘ ਨੂੰ ਜਿਹੜਾ ਹੈ ਉਹ ਵਿਦੇਸ਼ ਭੇਜੇਗਾ, ਇੱਕ ਨੰਬਰ ਦੇ ਵਿੱਚ ਅਮਰੀਕਾ ਭੇਜੇਗਾ। ਤਾਂ ਆਹ ਸੁਪਨਾ ਜਿਹੜਾ ਉਹ ਦਿਖਾ ਕੇ ਪਿਛਲੇ ਸਾਲ ਹੀ ਜਿਹੜਾ ਹੈ ਸਾਹਿਬ ਸਿੰਘ ਨੂੰ ਆਪਣੇ ਨਾਲ ਲੈ ਗਿਆ ਸੀ। ਤਾਂ 21 ਸਾਲ ਦਾ ਜਿਹੜਾ ਨੌਜਵਾਨ ਹੈ ਸਾਹਿਬ ਸਿੰਘ, ਤਾਂ ਅਕਤੂਬਰ ਮਹੀਨੇ 2024 ਦੇ ਵਿੱਚ ਉਹ ਅਮਰੀਕਾ ਜਾਣ ਦੇ ਲਈ ਨਿਕਲਿਆ ਹੈ ਤੇ ਇੱਕ ਸਾਲ ਪੂਰਾ ਹੋਣ ਤੇ ਆਇਆ ਹੈ ਤਾਂ ਉਸ ਨੂੰ ਜਿਹੜਾ ਡੋਂਕੀ ਲਗਵਾ ਕੇ ਅਮਰੀਕਾ ਲੈ ਕੇ ਜਾਇਆ ਜਾ ਰਿਹਾ ਸੀ। ਤਾਂ ਗੁਆਟੇਮਾਲਾ ਦੇ ਵਿੱਚ ਉਹ ਡੌਂਕਰਾਂ ਦੇ ਹੱਥੇ ਆ ਗਿਆ। ਉਸ ਤੋਂ ਬਾਅਦ ਪਰਿਵਾਰ ਨੂੰ ਜਿਹੜਾ ਉਸ ਦੀ ਕੁੱਟਮਾਰ ਦੀ ਵੀਡੀਓ ਭੇਜੀ ਜਾਂਦੀ ਸੀ ਤੇ ਪੈਸਿਆਂ ਦੀ ਮੰਗ ਜਿਹੜੀ ਹੈ ਉਹਨਾਂ ਲੋਕਾਂ ਦੇ ਵੱਲੋਂ ਕੀਤੀ ਗਈ, ਪਰ ਜਦੋਂ ਪਰਿਵਾਰ ਪੈਸੇ ਨਹੀਂ ਦੇ ਸਕਿਆ ਤੇ ਪਰਿਵਾਰ ਦੇ ਵੱਲੋਂ ਲਗਾਤਾਰ ਜਿਹੜੀ ਆ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ ਕਿ ਉਹ ਆਪਣੇ ਬੇਟੇ ਨੂੰ ਜਿਹੜਾ ਪੈਸੇ ਦੇ ਕੇ ਛੁਡਵਾਉਣ, ਪਰ ਇਹ ਸਭ ਦੇ ਦਰਮਿਆਨ ਉਹਨਾਂ ਦੇ ਤੱਕ ਖਬਰ ਪਹੁੰਚੀ ਹੈ ਕਿ ਉਹਨਾਂ ਲੋਕਾਂ ਦੇ ਵੱਲੋਂ ਸਾਹਿਬ ਸਿੰਘ ਤੇ ਉਸ ਦੇ ਨਾਲ ਹੀ ਹਰਿਆਣੇ ਦਾ ਇੱਕ ਨੌਜਵਾਨ ਯੁਵਰਾਜ ਸਿੰਘ ਜੋ ਡੋਂਕੀ ਲਗਾ ਰਿਹਾ ਸੀ, ਤਾਂ ਦੋਹਾਂ ਦਾ ਕਤਲ ਜਿਹੜਾ ਉਹ ਕਰ ਦਿੱਤਾ ਗਿਆ ਤੇ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਆਪਣਾ ਸਭ ਕੁਝ ਵੇਚ ਕੇ, ਆਪਣੇ ਜਿਹੜਾ ਸਾਜੋ ਸਮਾਨ, ਆਪਣੀ ਜ਼ਮੀਨ ਤੇ ਪਸ਼ੂ ਵੇਚ ਕੇ ਜਿਹੜੇ ਪੈਸੇ ਇਕੱਠੇ ਕੀਤੇ ਸੀ, ਤਾਂ ਉਹ ਸਾਰੇ ਸਾਹਿਬ ਸਿੰਘ ਨੂੰ ਬਚਾਉਣ ਦੇ ਉੱਤੇ ਜਿਹੜਾ ਲਗਾ ਦਿੱਤੇ। ਤੇ ਦੋ ਭੈਣਾਂ ਦਾ ਭਰਾ ਸੀ, ਇਕਲੌਤਾ ਭਰਾ ਸੀ ਸਾਹਿਬ ਸਿੰਘ, ਤਾਂ ਹੁਣ ਵਿਦੇਸ਼ ਦੀ ਧਰਤੀ ਗੁਆਟੇਮਾਲਾ ਦੇ ਵਿੱਚ ਉਸ ਦਾ ਡੌਂਕਰਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਤਾਂ ਸਭ ਕੁਝ ਵੇਚ ਕੇ ਜਿਹੜਾ ਨੌਜਵਾਨ ਨੂੰ ਵਿਦੇਸ਼ ਭੇਜਿਆ ਗਿਆ ਸੀ, ਤਾਂ ਇੱਥੋਂ ਇੱਕ ਨੰਬਰ ਦਾ ਸੁਪਨਾ ਦਿਖਾ ਕੇ ਕਿ ਇੱਕ ਨੰਬਰ ਦੇ ਵਿੱਚ ਸਾਹਿਬ ਸਿੰਘ ਨੂੰ ਵਿਦੇਸ਼ ਲੈ ਕੇ ਜਾਇਆ ਜਾਏਗਾ, 45 ਲੱਖ ਰੁਪਈਆ ਜਿਹੜਾ ਹੈ ਏਜੰਟ ਦੇ ਵੱਲੋਂ ਪਹਿਲਾਂ ਹੀ ਪਰਿਵਾਰ ਤੋਂ ਲੈ ਲਿਆ ਗਿਆ ਤੇ ਹੁਣ ਗੁਆਟੇਮਾਲਾ ਦੇ ਵਿੱਚ ਡੌਂਕਰਸ ਦੇ ਵੱਲੋਂ ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਡੌਂਕਰ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਬੇਟੇ ਦੀ ਮ੍ਰਿਤਕ ਦੇਹ ਨੂੰ ਵਾਪਸ ਲੈ ਕੇ ਆਉਣ ਦੇ ਵਿੱਚ ਮਦਦ ਕੀਤੀ ਜਾਵੇ, ਤਾਂ ਕਿ ਉਹ ਆਪਣੇ ਪੁੱਤ ਦੀਆਂ ਆਖਰੀ ਰਸਮਾਂ ਇੱਥੇ ਜਿਹੜੀਆਂ ਨੇ ਉਹ ਨਿਭਾ ਸਕਣ ਤੇ ਆਖਰੀ ਵਾਰ ਆਪਣੇ ਬੇਟੇ ਦਾ ਮੂੰਹ ਦੇਖ ਸਕਣ। ਤਾਂ ਬੇਹੱਦ ਮੰਦਭਾਗੀ ਖਬਰ ਹੈ ਤਾਂ ਜਿਹੜੀ ਸਾਡੇ ਨਾਲ ਸਾਂਝੀ ਕਰ ਰਹੇ ਹਾਂ।
ਤਾਂ ਗੁਆਟੇਮਾਲਾ ਦੇ ਵਿੱਚ America ਲੈ ਕੇ ਜਾਣ ਦਾ ਸੁਪਨਾ ਦਿਖਾ ਕੇ ਸਾਹਿਬ ਸਿੰਘ ਨਾਮਕ ਨੌਜਵਾਨ, ਜੋ ਕਿ ਦਸੂਹਾ ਦੇ ਪਿੰਡ ਮੌਰੀਆ ਦਾ ਰਹਿਣ ਵਾਲਾ ਹੈ, ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਸਾਹਿਬ ਸਿੰਘ ਦੇ ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਜੀ ਸਰ, ਇਹਦਾ ਮਾਮਲਾ ਇਦਾਂ ਜੀ, 10ਵੇਂ ਮਹੀਨੇ 2024 ਦੇ ਵਿੱਚ ਸਾਹਿਬ ਸਿੰਘ ਨੂੰ ਮਤਲਬ ਕਿ ਇਹਨਾਂ ਦੇ ਘਰਦਿਆਂ ਨੇ America ਦੇ ਵਿੱਚ ਇੱਕ ਨੰਬਰ ਦੇ ਵਿੱਚ ਏਜੰਟ ਨਾਲ ਗੱਲ ਕਰਕੇ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਚੱਲਦਾ ਰਿਹਾ 2-4 ਮਹੀਨੇ ਵਧੀਆ ਠੀਕ ਚੱਲਦਾ ਰਿਹਾ। ਉਸ ਤੋਂ ਬਾਅਦ 12ਵੇਂ ਮਹੀਨੇ ਦੇ ਵਿੱਚ ਸਾਨੂੰ ਇੱਕ ਵੀਡੀਓ ਜਾਰੀ ਮਿਲਦੀ ਆ ਵੀ ਡੌਂਕਰਾਂ ਵੱਲੋਂ ਕਿਡਨੈਪ ਕਰ ਲਿਆ ਗਿਆ। ਕਿਡਨੈਪ ਕਰਕੇ ਉਹਨਾਂ ਤੋਂ ਫਰੌਤੀ ਮੰਗੀ ਗਈ, ਸਾਡੇ ਤੋਂ ਫਰੌਤੀ ਮੰਗੀ ਗਈ ਔਰ $20,000 ਉਹਨਾਂ ਨੇ ਫਰੌਤੀ ਮੰਗੀ ਆ। ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ, 50 ਲੱਖ ਰੁਪਈਆ ਏਜੰਟ ਨੇ ਦੇ ਦਿੱਤਾ ਸੀ। ਏਜੰਟ ਨੇ ਅੱਗੇ ਡੌਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਛ ਵੀ ਆ। ਔਰ ਸਾਨੂੰ 7 ਤੋਂ 8 ਮਹੀਨੇ ਬਾਅਦ 2 ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹਦੇ ਡੈੱਡ ਬੋਡੀ ਦੀਆਂ ਫੋਟੋਆਂ ਸਾਡੇ ਕੋਲ ਪਹੁੰਚਦੀਆਂ। ਤੇ ਇੱਕ ਮੁੰਡਾ ਹੋਰ ਸੀ ਉਹਦੇ ਨਾਲ, ਯੁਵਰਾਜ ਸਿੰਘ, ਕਰਨਾਲ ਤੋਂ, ਕੈਂਥਲ ਦਾ, ਤੇ ਉਹ ਵੀ ਉਸ ਨਾਲ ਹੀ ਸੀ ਜੋ ਮਤਲਬ ਮੌਤ ਦੇ ਘਾਟ ਉਹਨਾਂ ਦੋਨਾਂ ਨੂੰ ਉਤਾਰ ਦਿੱਤਾ ਗਿਆ।
ਜਿਹੜਾ ਏਜੰਟ ਨਾਲ ਗੱਲਬਾਤ ਹੋਈ ਸੀ, ਕਿੰਨੇ ਪੈਸੇ ਸੀ ਹੋਈ, ਕੀ ਉਹਨਾਂ ਦੱਸਿਆ ਸੀਗਾ ਵੀ ਇਹ ਜਿਹੜਾ ਅਸੀਂ ਫੋਨ ਕਿਹੜਾ ਵੱਜਣਾ ਹੁੰਦੀ ਸੀਗੀ?
ਏਜੰਟ ਨਾਲ ਗੱਲ ਹੁੰਦੀ ਸੀ, ਏਜੰਟ ਵਾਰ-ਵਾਰ ਇਹੀ ਵਿਸ਼ਵਾਸ ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ, ਕੋਈ ਨਹੀਂ, ਅਸੀਂ ਪੈਸੇ ਦੇ ਦੇਣੇ ਆ, ਆਪਾਂ ਗੱਲ ਕਰਵਾ ਦਿੰਦੇ ਆ, ਅੱਜ ਦੋ ਕੱਲ੍ਹ ਜਾਂ ਤੇ ਮਹੀਨਾ ਇੱਕ ਲਾਰੇ ਲਾਉਂਦਾ ਰਿਹਾ, ਮਹੀਨਾ 2 ਮਹੀਨੇ, ਔਰ ਉਸ ਤੋਂ ਬਾਅਦ ਖੁਦ ਉਹ ਫਰਾਰ ਹੋ ਗਿਆ।
ਹਾਂਜੀ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁੱਚਾ ਸਿੰਘ ਹੈ ਜੀ।
ਅੱਛਾ, ਕਿੱਥੇ ਦੇ ਇਹ ਪਿੰਡ ਕਿਹੜਾ ਹੈ?
ਪਿੰਡ ਮੋਰੀਆਂ ਜੀ।
ਮੋਰੀਆਂ। ਤੇ ਤੁਹਾਡਾ ਅਸਲੀ ਪਿੰਡ ਕਿਹੜਾ ਹੈ?
ਅਸਲੀ ਪਿੰਡ ਮੋਰੀਆਂ ਜੀ ਸਾਡਾ।
ਮੋਰੀਆਂ। ਤੇ ਪਰ ਰਾਜੋਵਾਲ ਨਾਮ ਨਾਲ।
ਹਾਂਜੀ। ਰਾਘੋਵਾਲ ਸਾਡਾ ਮਹੱਲਾ ਲਾਗੇ ਪੈਂਦਾ ਜੀ।
ਅੱਛਾ, ਕੰਮ ਕੀ ਕਰਦੇ ਹੋ ਤੁਸੀਂ?
ਹਾਂ, ਖੇਤੀਬਾੜੀ ਕਰੀ ਜੀ।
ਜਿਹੜਾ ਬੇਟਾ ਤੁਹਾਡਾ, ਉਹਦੀ ਕਿੰਨੀ ਉਮਰ?
ਹਾਂਜੀ। 21 ਸਾਲ ਹੈ ਜੀ।
21 ਸਾਲ। ਬੱਚੇ ਤੁਹਾਡੇ ਕਿੰਨੇ?
ਦੋ ਲੜਕੀਆਂ, ਇੱਕ ਲੜਕਾ ਜੀ।
ਅੱਛਾ, ਇਕਲੌਤਾ ਬੇਟਾ ਸੀ ਤੁਹਾਡਾ ਇਹ?
ਇੱਕ, ਹਾਂਜੀ, ਇਕੱਲਾ ਹੀ।
ਅੱਛਾ, ਪੜ੍ਹਾਈ ਉਹਨੇ ਕਿੰਨੀ ਕੀਤੀ ਸੀ?
12 ਪੜ੍ਹੀ ਆ ਜੀ, 12 ਪੜ੍ਹ ਕੇ ਹਟਿਆ ਸੀ ਜੀ। ਹਾਂਜੀ।
ਅੱਛਾ ਜੀ, ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੇ?
ਇੱਕ ਲੜਕੀ ਵੱਡੀ ਹੈ ਜੀ, ਉਹਦੀ ਸ਼ਾਦੀ ਕਰ ਦਿੱਤੀ ਹੈ ਜੀ, ਇੱਕ ਪੜ੍ਹਦੀ ਹੈ ਜੀ।
ਅੱਛਾ, ਕੀ ਫੈਮਿਲੀ ਦੇ ਵਿੱਚ ਇਹ ਜਦੋਂ ਇੱਧਰ ਗਿਆ ਬਾਹਰ, ਪਹਿਲਾਂ ਵੀ ਕਿਤੇ ਹੋਏ ਗਿਆ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਤੁਹਾਡਾ ਫੈਮਿਲੀ ਮੈਂਬਰ ਗਿਆ?
ਨਹੀਂ ਜੀ ਨਹੀਂ, ਸਾਡੇ ਫੈਮਿਲੀ ਮੈਂਬਰ 'ਚ ਕੋਈ ਨਹੀਂ ਬਾਹਰ ਗਿਆ।
ਅਕਸਰ ਹੀ ਦੇਖਿਆ ਜਾਂਦਾ ਹੈ ਕਿ ਚੰਗੇ ਭਵਿੱਖ ਦੀ